ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ। ਹਰਮੀਤ ਸਿੰਘ ਸੰਧੂ ਦੇ ਬਿਆਨ ਸਾਹਮਣੇ ਆ ਰਹੇ ਨੇ, ਵਿਰੋਧੀ ਲਲਕਾਰੇ ਜਾ ਰਹੇ ਨੇ। ਉੱਥੇ ਹੀ ਹੁਣ ਦੇਖਣਾ ਹੋਵੇਗਾ ਕਿ ਕੌਣ ਬਾਜੀ ਮਾਰ ਕੇ ਜਾਂਦਾ ਹੈ, ਕਿਸ ਦੀ ਜਿੱਤ ਹੁੰਦੀ ਹੈ। ਉੱਥੇ ਹੀ ਦੱਸ ਦਈਏ ਕਿ ਸਾਰੀਆਂ ਪਾਰਟੀਆਂ ਨੇ ਲਗਭਗ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ ਤੇ ਉੱਥੇ ਹੀ ਹਰਮੀਤ ਸਿੰਘ ਸੰਧੂ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਨੇ। ਵਿਰੋਧੀ ਹੁਣ ਲਲਕਾਰਦੇ ਹੋਏ ਇੱਕ ਦੂਜੇ ਨੂੰ ਨਜ਼ਰ ਆ ਰਹੇ ਨੇ, ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਹੋਰ ਕੀ ਕੁਝ ਕਹਿਣਾ ਹਰਮੀਤ ਸਿੰਘ ਸੰਧੂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿ ਆਮ ਆਦਮੀ ਪਾਰਟੀ ਵੱਲੋਂ ਤੁਸੀਂ ਜਿਹੜੇ 3 ਤਰੀਕ ਨੂੰ ਸਾਹਿਬ ਭਗਵੰਤ ਸਿੰਘ ਜੀ ਮਾਨ 3 ਤਰੀਕ ਨੂੰ ਝਬਾਲ ਵਿਖੇ ਆਏ ਸੀ, ਬਹੁਤ ਵੱਡੀ ਗਿਣਤੀ 'ਚ ਤੁਸੀਂ ਉੱਥੇ ਪਹੁੰਚੇ ਸੀ ਔਰ ਉਸ ਇਕੱਠ ਨੇ ਇਹ ਸਾਬਤ ਕਰਤਾ ਕਿ ਤਰਨਤਾਰਨ ਦੇ ਅਸੈਂਬਲੀ ਦੇ ਲੋਕ ਬੜਾ ਗੁਰਦਾ ਵੀ ਰੱਖਦੇ ਆ ਤੇ ਜਿੱਥੇ ਲੱਤ ਲਾਉਣ ਉੱਥੇ ਲੱਤ ਵੀ ਲਾਉਂਦੇ ਆ। ਉਸ ਵੱਡੇ ਇਕੱਠ ਨੇ ਉਦਣ ਫੈਸਲਾ ਵੀ ਕਰਾਇਆ ਕਿ ਤਰਨਤਾਰਨ ਦੇ ਵਿੱਚ ਇਹ ਜਿਮਨੀ ਚੋਣ ਕੌਣ ਲੜੂਗਾ ਔਰ ਤੁਹਾਡੇ ਸਿਰ ਤੇ ਹੀ ਉਹ ਮੋਹਰ ਲੱਗੀ ਕਿ ਜਿਮਨੀ ਚੋਣ ਜਿਹੜੀ ਆ ਉਹਦੀ ਟਿਕਟ ਉਦਣ ਸਾਹਿਬ ਭਗਵੰਤ ਸਿੰਘ ਜੀ ਮਾਨ ਤੁਹਾਡੇ ਛੋਟੇ ਵੀਰ ਨੂੰ, ਤੁਹਾਡੇ ਭਰਾ ਨੂੰ ਉਦਣ ਅਨਾਉਂਸਮੈਂਟ ਕਰਕੇ ਗਏ। ਦੇਖੋ, ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਨੇ। ਅੱਜ ਆਪਾਂ ਨੂੰ ਮਿਲਦਿਆਂ ਗਿਲਦਿਆਂ ਤਕਰੀਬਨ 25, 26, 27 ਸਾਲ ਹੋ ਗਏ ਔਰ ਲਾਲੂ ਘੁੰਮਣ ਦੇ ਤਕਰੀਬਨ ਚਿਹਰੇ ਜਿਹੜੇ ਆ, ਮੇਰੇ ਕੋਲ ਹੁਣ ਕੋਈ ਇਹੋ ਜਿਹਾ ਚਿਹਰਾ ਨਹੀਂ ਜਿਹੜਾ ਨਹੀਂ ਪਛਾਣ 'ਚ, ਸਾਰੇ ਹੀ ਮੈਂ ਪਛਾਣਦਾ। ਔਰ ਦੇਖੋ, ਇਹ ਇਲੈਕਸ਼ਨ ਵੀ ਇਹੋ ਜਿਹੀ ਆ ਵੀ ਡੇਢ ਦੋ ਸਾਲ ਆਪਾਂ ਤਗੜੇ ਹੋ ਕੇ ਕੰਮ ਕਰਾਂਗੇ। ਪਾਰਟੀ ਨੇ ਵੀ ਹੁਣ ਸਹਿਯੋਗ ਬੜਾ ਵੱਡਾ ਦਿੱਤਾ। ਮੈਂ ਉਹਨਾਂ ਪਹਿਲੀਆਂ ਗੱਲਾਂ ਵੱਲ ਨਹੀਂ ਜਾਣਾ ਚਾਹੁੰਦਾ ਵੀ ਪਹਿਲਾਂ ਕੰਮ ਹੋਏ, ਨਹੀਂ ਹੋਏ, ਕਿਸੇ ਨੇ ਕੀਤੇ, ਨਹੀਂ ਕੀਤੇ। ਮੈਂ ਤੇ ਇਹ ਗੱਲ ਜਾਣਦਾ ਵੀ ਆਪਾਂ ਕੀ ਕਰਨਾ, ਕਿਉਂਕਿ ਇੱਥੇ ਮੈਂ ਵੇਖਦਾ ਰਿਹਾ ਪਿਛਲੇ 8 ਸਾਲਾਂ ਦਾ, ਜਦੋਂ ਦਾ ਭਾਵੇਂ ਉਹ ਕਿਸੇ ਦਾ ਵੀ ਰਾਜ ਆਇਆ, ਕਿਸੇ ਨੇ ਵੀ ਵਾਗਡੋਰ ਤਰਨਤਾਰਨ ਦੀ ਸੰਭਾਲੀ, ਇਸ ਇਲਾਕੇ ਦੀ ਸੰਭਾਲੀ, ਕਿਸੇ ਨੇ ਕੁਝ ਨਹੀਂ ਕੀਤਾ। ਤੁਹਾਡੇ ਸਾਹਮਣੇ ਹੀ ਆ। ਆ ਹੁਣ ਵੀ ਜਿਹੜਾ ਆ ਪਾਰਟੀਆਂ ਕੈਂਡੀਡੇਟ ਦੇਈ ਬੈਠੀਆਂ ਨੇ, ਤੁਹਾਨੂੰ ਵੀ ਪਤਾ ਆ ਇਹਨਾਂ ਕੈਂਡੀਡੇਟਾਂ ਦਾ ਕੀ ਹਾਲਾਤ ਨੇ, ਕਿੱਥੋਂ ਆਏ ਆ, ਕਿਵੇਂ ਆਏ ਆ, ਭਾਵੇਂ ਉਹ ਬੀਜੇਪੀ ਆ, ਭਾਵੇਂ ਉਹ ਅਕਾਲੀ ਦਲ ਆ, ਭਾਵੇਂ ਕਾਂਗਰਸ ਵਾਲੇ ਆ ਜਾਂ ਹੋਰ ਵੀ ਕੋਈ ਕੈਂਡੀਡੇਟ ਆ। ਮੈਂ ਸਮਝਦਾ ਅੱਜ ਤਕਰੀਬਨ 20-22 ਦਿਨ ਰਹਿ ਗਏ ਇਲੈਕਸ਼ਨ ਨੂੰ। 11 ਨੂੰ VOTING ਹੋਣੀ ਆ ਤੇ 11 ਤੋਂ ਬਾਅਦ ਇਹਨਾਂ ਕਿਸੇ ਨੇ ਲੱਭਣਾ ਨਹੀਂ। ਇਹ ਮੇਰੇ ਤੋਂ ਲਿਖਾ ਲਓ ਅੱਜ। ਇਹ ਕਿਸੇ ਨੇ ਵੀ, ਇਹ ਜਿੰਨੇ ਵੀ ਕੈਂਡੀਡੇਟ ਆ, ਕੋਈ ਭਾਵੇਂ ਬਾਹਰੋਂ ਆਇਆ, ਕੋਈ ਭਾਵੇਂ ਉਥੋਂ ਅੰਮ੍ਰਿਤਸਰੋਂ।